मित्तल साहब, जिस तरीके से पच्चीस परसेंट Tariff और ट्रम्प द्वारा बढ़ाया गया है, अब टोटल पचास प्रतिशत हो गया है, किस तरीके से इस Tariff को देखते हैं आप?
देखिए, ਜੋ ਟਰੰਪ ਸਾਹਿਬ ਨੇ ਦੇਖੋ ਜਿਹੜਾ ਟਰੰਪ ਸਾਹਿਬ ਨੇ ਪੰਜਾਹ ਪ੍ਰਤੀਸ਼ਤ Tariff ਲਾਇਆ ਇੰਡੀਅਨ ਇੰਪੋਰਟਸ ਤੇ ਯੂ ਐਸ ਏ ਦੇ ਵਿਚਕਾਰ ਵਿੱਚ, ਮੈਨੂੰ ਨਹੀਂ ਸਮਝ ਆ ਰਿਹਾ ਕਿ ਉਹ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਨੇ, ਅਜਿਹੀਆਂ ਦੋਗਲ ਦੋਗਲੀ ਨੀਤੀਆਂ ਕਿਉਂ ਅਪਣਾ ਰਹੇ ਹੈਗੇ ਨੇ। ਇਹ ਉਹੀ ਟਰੰਪ ਸਾਹਿਬ ਹੈਗੇ ਨੇ ਜਿਹੜੇ ਕਿ ਯੂ ਐਸ ਦੇ ਵਿੱਚ ਰਸ਼ੀਆ ਤੋਂ ਯੂਰੇਨੀਅਮ ਇੰਪੋਰਟ ਕਰਦੇ ਹੈਗੇ ਨੇ, ਪੈਲੇਡੀਅਮ ਇੰਪੋਰਟ ਕਰਦੇ ਹੈਗੇ ਨੇ, ਫਰਟੀਲਾਈਜ਼ਰਸ ਇੰਪੋਰਟ ਕਰਦੇ ਹੈਗੇ ਨੇ, ਕੈਮੀਕਲਸ ਇੰਪੋਰਟ ਕਰਦੇ ਹੈਗੇ ਨੇ, ਮੈਟਲਸ ਇੰਪੋਰਟ ਕਰਦੇ ਆਪ ਕਰਦੇ ਹੈਗੇ ਨੇ ਰਸ਼ੀਆ ਤੋਂ, ਅੱਜ ਵੀ ਕਰ ਰਹੇ ਹੈਗੇ ਨੇ। ਉਹਨਾਂ ਦੇ ਜਿਹੜੇ ਸਾਥੀ ਦੇਸ਼ ਹੈਗੇ ਨੇ, ਅਲਾਈਜ਼ ਜਿਹਨੂੰ ਕਹਿੰਦੇ ਨੇ ਯੂਰੋਪੀਅਨ, ਉਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅਠਾਹਠ ਬਿਲੀਅਨ ਡਾਲਰ ਦਾ ਇੰਪੋਰਟ ਰਸ਼ੀਆ ਤੋਂ ਕੀਤਾ। ਉਹਦੇ ਵਿੱਚ ਆਇਲ ਵੀ ਹੈ, ਉਹਦੇ ਵਿੱਚ ਬਾਕੀਆਂ ਚੀਜ਼ਾਂ ਵੀ ਹੈਗੀਆਂ ਨੇ। ਵੀ ਤੁਸੀਂ ਆਪ ਤੇ ਕਰੀ ਜਾਂਦੇ ਹੈਗੇ, ਸਾਨੂੰ ਕਹਿੰਦੇ ਅਸੀਂ ਨਾ ਕਰੀਏ। ਕਿਉਂ ਨਾ ਕਰੀਏ? ਅਸੀਂ ਆਪਣੇ ਦੇਸ਼ ਦੇ ਹਿੱਤਾਂ ਨੂੰ ਦੇਖਾਂਗੇ ਔਰ ਭਾਰਤ ਕਦੇ ਕਦੇ ਵੀ ਇਸ ਤਰੀਕੇ ਨਾਲ ਧਮਕੀਆਂ ਦੇ ਵਿੱਚ ਨਹੀਂ ਆਂਦਾ, ਬਿਲਕੁਲ ਨਹੀਂ ਆਏਗਾ। ਤੇ ਇਹ ਜਿਹੜਾ ਟੈਕਸ ਲਾ ਰਹੇ ਹੈਗੇ ਨੇ ਪੰਜਾਹ ਪ੍ਰਤੀਸ਼ਤ, ਅਫੈਕਟ ਕਿਹਨੂੰ ਕਰੇਗਾ ਕਰੇਗਾ ਸਭ ਤੋਂ ਪਹਿਲਾਂ ਉਹਨਾਂ ਦੇ ਨਾਗਰਿਕਾਂ ਨੂੰ ਕਰੇਗਾ। ਉੱਥੇ ਚੀਜ਼ਾਂ ਮਹਿੰਗੀਆਂ ਹੋਣਗੀਆਂ, ਉਹ ਟਰੰਪ ਦੇ ਅਗੇਂਸਟ ਵੱਖਰੇ ਖੜੇ ਹੋਣਗੇ। ਭਾਰਤ ਦੀ ਆਪਾਂ ਜੇ ਹਿਸਟਰੀ ਦੇਖੀਏ, ਪਿਛੋਕੜ ਦੇਖੀਏ, ਅੱਜ ਦੇ ਦਿਨ ਅੱਠ ਅੱਠ ਅਗਸਤ ਨੂੰ ਹੀ, ਕੱਲ ਆ ਰਿਹਾ ਹੈਗਾ, ਅਸੀਂ ਸਵਦੇਸ਼ੀ ਮੂਵਮੈਂਟ ਸ਼ੁਰੂ ਕੀਤਾ ਸੀ ਉੱਨੀ ਸੌ ਪੰਜ ਦੇ ਵਿੱਚ। ਬ੍ਰਿਟਿਸ਼ ਰਾਜ ਦੇ ਵਿੱਚ ਬ੍ਰਿਟਿਸ਼ ਪ੍ਰੋਡਕਟਸ ਨੂੰ ਬਾਈਕਾਟ ਕੀਤਾ ਸੀ ਅਸੀਂ ਉਹਨਾਂ ਦੇ ਰਾਜ ਦੇ ਵਿੱਚ। ਅੱਜ ਤੇ ਭਾਰਤ ਆਜ਼ਾਦ ਹੈਗਾ। ਜੇ ਅੱਜ ਅਸੀਂ ਸੋਚ ਲਈਏ, ਜੇ ਭਾਰਤੀਆਂ ਨੇ ਸੋਚ ਲਿਆ ਕਿ ਅਸੀਂ ਕੋਈ ਅਮਰੀਕਨ ਪ੍ਰੋਡਕਟ ਨਹੀਂ ਖਰੀਦਾਂਗੇ, ਅਸੀਂ ਅਮਰੀਕਨ ਪ੍ਰੋਡਕਟਸ ਦਾ ਬਾਈਕਾਟ ਕਰਾਂਗੇ, ਫਿਰ ਕੀ ਹੋਏਗਾ? ਉਹਨਾਂ ਦਾ ਕੋਕ ਦਾ ਕੀ ਹੋਏਗਾ? ਉਹਨਾਂ ਦੀ ਪੈਪਸੀ ਦਾ ਕੀ ਹੋਏਗਾ? ਉਹਨਾਂ ਦਾ ਬਰਗਰ ਦਾ ਕੀ ਹੋਏਗਾ? ਉਹਨਾਂ ਦੇ ਮੈਕਡੋਨਲਡ ਦਾ ਕੀ ਹੋਏਗਾ? ਗੂਗਲ ਵਰਗੀ ਕੰਪਨੀ ਜਿਹੜਾ ਬਿਲੀਅਨਸ ਆਫ ਡਾਲਰਸ the revenue ਲੈ ਕੇ ਜਾ ਰਹੀ ਹੈ ਹਿੰਦੁਸਤਾਨ ਤੋਂ ਐਡਵਰਟਾਈਜ਼ਮੈਂਟ ਦੇ ਥਰੂ ਔਰ ਸਰਵਿਸ ਦੇ ਥਰੂ, ਉਹਦਾ ਕੀ ਹੋਏਗਾ? ਔਰ ਭਾਰਤ ਇਹ ਕਰ ਸਕਦਾ ਹੈਗਾ, ਕੀਤਾ ਭਾਰਤ ਨੇ ਇੱਕ ਸੌ ਵੀਹ ਸਾਲ ਪਹਿਲਾਂ, ਤਾਂ ਅੱਜ ਵੀ ਕਰ ਸਕਦਾ ਹੈਗਾ। ਤੇ ਮੈਂ ਨਿਵੇਦਨ ਕਰਾਂਗਾ ਟਰੰਪ ਸਾਹਿਬ ਨੂੰ ਕਿ ਉਹ ਇਦਾਂ ਦੀਆਂ ਗੱਲਾਂ ਨਾ ਕਰਨ, ਜਿਹੜੀ ਡਿਸਕਸ਼ਨ ਹੋ ਰਹੀ ਸੀ ਉਹਨੂੰ ਅੱਗੇ ਵਧਾਉਣ ਤੇ ਇਹ ਜਿਹੜਾ Tariff ਲਾਇਆ ਇਮੀਡੀਏਟਲੀ ਉਹਨੂੰ ਵਿਡਰਾ ਕਰਨ ਔਰ ਇੱਕ ਅੱਛੇ ਦੋ ਮੁਲਕਾਂ ਦੀ ਤਰ੍ਹਾਂ ਨੈਗੋਸ਼ੀਏਟਿੰਗ ਟੇਬਲ ਤੇ ਬੈਠ ਕੇ ਮਿਲ ਕੇ ਫੈਸਲਾ ਲੈਣ।
लेकिन सर, जिस तरीके से कह रहा है कि रशिया से लगातार तेल खरीदा जा रहा है, तेल बंद करना चाहिए, और अ, मोदी साहब, जिस तरीके से प्रधानमंत्री नरेंद्र मोदी ने भी उनके प्रचार चुनाव में प्रचार भी किया था, इनको आप किस तरीके से देख रहे हैं कि जिस तरीके से?
देखिए, रशिया से हम तेल खरीद रहे हैं क्योंकि हम ਇਹ ਸਾਡੇ ਭਾਰਤ ਦੇ ਹਿੱਤਾਂ ਦੇ ਵਿੱਚ ਹੈਗਾ। ਅਸੀਂ ਰਸ਼ੀਆ ਤੋਂ ਆਇਲ ਖਰੀਦ ਰਹੇ ਹੈਗੇ ਕਿਉਂਕਿ ਇਹ ਭਾਰਤ ਦੇ ਹਿੱਤ 'ਚ ਹੈਗਾ, ਸਾਨੂੰ ਵਧੀਆ ਪ੍ਰਾਈਸ ਮਿਲਦਾ ਹੈਗਾ ਘੱਟ ਤੋਂ ਘੱਟ, ਉਹ ਰੁਪੀਸ ਦੇ ਵਿੱਚ ਵੀ ਟ੍ਰੇਡ ਸਾਡੇ ਨਾਲ ਕਰਦੇ ਹੈਗੇ ਨੇ।
ਸਾਡਾ ਪੁਰਾਣਾ ਮਿੱਤਰ ਹੈਗਾ, ਜਿਹਨੇ ਸਮੇਂ ਦੇ ਮੁਤਾਬਿਕ ਆਪਣਾ ਆਪ ਨੂੰ ਸਾਬਿਤ ਕੀਤਾ ਹੈਗਾ, ਚਾਹੇ ਉੱਨੀ ਸੌ ਇਕਹੱਤਰ ਸੀ ਚਾਹੇ ਅੱਜ ਹੈਗਾ। ਤੇ ਅਸੀਂ ਕਿਉਂ ਛੱਡਾਂਗੇ? ਅਸੀਂ ਤੁਹਾਡਾ ਘਟੀਆ ਤੇਲ ਕਿਉਂ ਖਰੀਦਾਂਗੇ America ਤੋਂ, ਜਿਹਦੀ ਕੁਆਲਿਟੀ ਵੀ ਮਾੜੀ ਹੈਗੀ, ਰੇਟ ਵੀ ਵੱਧ ਹੈਗਾ? ਤੇ ਮੋਦੀ ਜੀ ਨੇ ਕਿਹਾ ਠੀਕ ਹੈ, ਸਭ ਤੋਂ ਪਹਿਲਾਂ ਨੈਸ਼ਨਲ ਇੰਟਰਸਟ ਹੈਗੇ ਨੇ। ਕੋਈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਇਹੀ ਕਹੇਗਾ, ਨੈਸ਼ਨਲ ਇੰਟਰਸਟ ਸਭ ਤੋਂ ਉੱਪਰ ਹੈਗੇ ਨੇ। ਅਸੀਂ ਕਿਸੇ ਧਮਕੀ 'ਚ ਨਹੀਂ ਆਵਾਂਗੇ ਤੇ ਪਿਆਰ ਨਾਲ, ਗੱਲਾਂ ਬਾਤਾਂ ਨਾਲ ਜੋ ਹੱਲ ਨਿਕਲਦਾ, ਅਸੀਂ ਉਹਦੇ ਲਈ ਹਮੇਸ਼ਾ ਤਿਆਰ ਰਹੇ ਹੈਗੇ ਤੇ ਹਮੇਸ਼ਾ ਰਵਾਂਗੇ।
सर, पार्लियामेंट नहीं चल पा रही है, लगातार जो है स्थगित हो रही है, इसको आप कितना दे, कैसे देख रहे हैं और कितना नुकसान जो है लोगों का हो रहा है?
ਦੇਖੋ, ਅਸੀਂ ਸਾਰੇ ਚਾਹੁੰਦੇ ਹੈਗੇ ਕਿ ਪਾਰਲੀਮੈਂਟ ਚੱਲੇ, ਖਾਸ ਕਰਕੇ ਮੇਰੇ ਵਰਗਾ ਜਿਹੜੇ ਨਵੇਂ ਮੈਂਬਰ ਪਾਰਲੀਮੈਂਟ ਹੈਗੇ ਨੇ, ਉਹਦਾ ਉਹਨਾਂ ਦੇ ਲਈ ਹੋਰ ਵੀ ਜ਼ਿਆਦਾ ਇੰਪੋਰਟੈਂਟ ਹੁੰਦਾ, ਕਿਉਂਕਿ ਉਹਨਾਂ ਨੂੰ ਬੋਲਣ ਦਾ ਮੌਕਾ ਉੱਥੇ ਹੀ ਮਿਲਦਾ ਹੈਗਾ ਚੰਗੇ ਤਰੀਕੇ ਨਾਲ। ਬਟ ਮੈਨੂੰ ਸਮਝਦਾ ਕਿ ਸਰਕਾਰ, ਪਕਸ਼ ਤੇ ਵਿਪਕਸ਼ ਬੈਠ ਕੇ ਇਹਦਾ ਹੱਲ ਕੱਢਣਗੇ। ਜਿਹੜੇ ਵੀ ਕੋਈ ਮੁੱਦੇ ਹੈਗੇ ਨੇ ਜਿਨ੍ਹਾਂ ਕਰਕੇ ਇਹ ਰੋਸ਼ ਆ ਰਿਹਾ ਹੈਗਾ, ਉਹ ਹੱਲ ਕਰਨਗੇ, ਉਹਨਾਂ ਤੇ ਚਰਚਾ ਹੋਵੇਗੀ ਤੇ ਪਾਰਲੀਮੈਂਟ ਚੱਲੇਗੀ ਤੇ ਮੈਨੂੰ ਲੱਗਦਾ ਕੋਈ ਨਾ ਕੋਈ ਹੱਲ ਜਲਦੀ ਨਿਕਲੇਗਾ ਇਹਦਾ।